ਵਾਹ ਜੀ ਵਾਹ, ਅੱਜ ਦਾ ਤਾਂ ਸੱਚੀ ਕਹਿੰਦੇ ਟਾਈਮ ਹੀ ਨਹੀਂ ਹੈਗਾ, ਭੈਣ ਭਰਾਵਾਂ ਕੋਲ ਜਾਣ ਦਾ ਵੀ ਟਾਈਮ ਨਹੀਂ। ਜੇ ਹੁਣ ਤਾਂ ਦੁੱਖ ਆਉਂਦਾ ਨਾ, ਸਗੋਂ ਫੋਨ ਤੇ ਹੀ ਪੁੱਛ ਲਓ ਵੀ ਭਾਈ ਠੀਕ ਹੈ।
ਅੱਜ ਤੱਕ ਕਿੰਨਾ ਕੁ ਮੇਰੇ ਨਾਲ ਕੋਈ ਦੁੱਖਾਂ ਸੁੱਖਾਂ 'ਚ ਖੜਿਆ ਹੈਗਾ?
ਹਾਂ, ਤੂੰ ਤਾਂ ਰੁਲਦੀ ਫਿਰਦੀ ਸੀ, ਕਿਉਂ ਨਹੀਂ ਕੌਣ ਤੇਰੇ ਨਾਲ ਖੜਿਆ ਕੋਈ? ਬਥੇਰਾ ਮੇਰੀ ਮਾਂ ਨੇ ਤੇਰਾ ਕਰ ਲਿਆ।
ਰੋਲਣ ਜੋਗੀ ਛੱਡਿਆ ਸੀ ਮੈਨੂੰ।
ਮੈਂ
ਭਲਾਈ ਨੂੰ ਮੈਨੂੰ ਇੱਕ ਸਮਝ ਨਹੀਂ ਆਉਂਦੀ ਜੀ ਤੁਹਾਡੀ। ਤੁਸੀਂ ਮੈਂਬਰ ਤੁਸੀਂ ਨਹੀਂ, ਸਰਪੰਚ ਤੁਸੀਂ ਨਹੀਂ, ਐਮਐਲਏ ਤੁਸੀਂ ਨਹੀਂ, ਤੁਹਾਨੂੰ ਕੀ ਗ੍ਰਾਂਟ ਆਉਂਦੀ ਆ?
ਉਹ ਸੁਣ ਤਾਂ ਲੈ, ਸੁਣ ਤਾਂ ਲੈ, ਗੱਲ ਤਾਂ ਪੂਰੀ ਸੁਣ ਲੈ।
ਉਹ ਪੁੱਠੀਆਂ ਗੱਲਾਂ ਕਰਦੀਆਂ ਨੇ। ਹਾਂ।
ਠੀਕ ਹੈ ਨਾ? ਦੇਖ ਮੇਰੀ ਗੱਲ ਸੁਣ, ਮੈਂ ਕਲੱਬ ਵਾਲੇ ਮੁੰਡਿਆਂ ਨਾਲ ਕਰੂੰਗਾ ਗੱਲ ਵੀ ਭਾਈ ਤੁਸੀਂ ਕਰੋ ਪਿੰਡ ਦੇ ਵਿੱਚ ਪੰਜ ਚਾਰ ਕੁੜੀਆਂ ਦਾ ਵਿਆਹ, ਮੂਹਰੇ ਲੱਗੂਗਾ ਮੈਂ।
ਹੂੰ ਹਾਂ, ਅੱਛਾ।
ਪੰਜ ਚਾਰ ਕੁੜੀਆਂ ਦੇ ਵਿਆਹ ਕਰਕੇ ਅੱਧੀ ਤਾਂ ਆਪਣੀ ਮਿੱਟੀ ਉੱਥੇ ਐਂ ਠੱਪੀ ਜਾਊ।
ਕਿਉਂ? ਮੈਂ ਕਿਉਂ ਆਪਦਾ ਘਰ ਛੱਡ ਕੇ ਕਿਤੇ ਜਾਵਾਂ? ਮੈਨੂੰ ਨਾ ਸਾਰਾ ਪਤਾ ਵੀ ਕਿੱਥੋਂ ਬੋਲ ਰਹੇ ਹੋ ਤੁਸੀਂ। ਮੰਨਿਆ ਵੀ ਮੰਮੀ ਦੀ ਹਾਲਤ ਹੁਣ ਨਹੀਂ ਠੀਕ, ਉਹ ਮੈਨੂੰ ਵੱਧ ਘੱਟ ਬੋਲਦੇ ਆ ਤੇ ਮੈਂ ਉਹਨਾਂ ਦੀਆਂ ਗੱਲਾਂ ਜਰ ਵੀ ਰਹੀ ਆ। ਮੈਨੂੰ ਨਹੀਂ ਗੁੱਸਾ ਲੱਗਦਾ ਉਹਨਾਂ ਦੀਆਂ ਗੱਲਾਂ ਦਾ, ਇੱਕ ਨਾ ਇੱਕ ਦਿਨ ਉਹ ਠੀਕ ਵੀ ਹੋ ਜਾਣਗੇ। ਪਰ ਤੁਸੀਂ ਇਹ ਸਾਰੇ 'ਚ ਨਾ ਆਪਦੀ ਗੇਮ ਪਾਉਣਾ ਚਾਹੁੰਦੇ ਹੋ ਵੀ ਤੁਸੀਂ ਇਹ ਘਰ ਨੱਪ ਲਓ, ਮੈਂ ਇਸ ਘਰ ਚੋਂ ਨਿਕਲ ਜਾ, ਮੰਮੀ ਦਿਮਾਗ ਤੋਂ ਠੀਕ ਨਹੀਂ।
ਕਿਵੇਂ ਮੈਨੂੰ ਸਿਖਾਉਣ ਲੱਗਿਆ ਹੋਇਆ, ਮਿੱਟੀ ਇੱਧਰ ਨੂੰ ਪਾ ਦੂੰਗਾ, ਮਿੱਟੀ ਇੱਧਰ ਨੂੰ ਪਾ ਦੂੰਗਾ, ਮਿੱਟੀ ਇੱਧਰ ਨੂੰ ਪਾ ਦੂੰ, ਮਿੱਟੀ ਇੱਧਰ ਨੂੰ ਪਾ ਦੂੰ। ਵੀ ਭਲਿਆ ਲੋਕਾ, ਜੇ ਹਾਂ ਮਿੱਟੀ ਦੀਆਂ ਪਰਤਾਂ ਚੜ੍ਹ ਕੇ ਕਤਲ ਕੇਸ ਨਿਬੜਦੇ ਹੋਣ ਨਾ, ਤੇ ਲੋਕ ਤਾਂ ਰੋਜ਼ ਟਰਾਲੀਆਂ ਲਾਉਣ। ਗੱਲਾਂ ਕਰਦਾ, ਅਗਲੇ ਦਾ ਪੁੱਤ ਮਰਿਆ ਗਾ, ਕਿਤੇ ਊਈਂ ਨਿੱਕੀ ਮੋਟੀ ਖੇਡ ਨਹੀਂ ਹੈਗੀ।
ਇਹ ਤੇਰਾ ਦਿਮਾਗ ਕਿੱਦਾਂ ਦਾ ਆ? ਤੂੰ ਸ਼ੁਰੂ ਤੋਂ ਹੀ ਇਦਾਂ ਦੀ ਰਹੀ ਐ। ਸਾਰਾ ਦਿਨ ਨਾ ਤੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸੀ, ਬਸ ਮੈਂ ਸੱਚੀ ਹੋ ਕੇ ਦਿਖਾਣਾ ਹੈ, ਬਸ ਰੱਬ ਐ ਆ, ਹਾਏ ਮੇਰੀ ਜ਼ਿੰਦਗੀ ਐ ਆ, ਤਾਂ ਹੀ ਤੇਰੇ ਨਾਲ ਆਹ ਸਭ ਕੁਝ ਹੋ ਰਿਹਾ ਹੈ।
ਬੋਲਦੇ ਨਹੀਂ। ਮੈਂ ਕਹਿੰਦੀ ਸੀ ਬਾਜ਼ਾਰੋਂ ਜਾ ਕੇ ਦੁੱਧ ਫੜ ਲਿਆਉਂਦੇ, ਉਹ ਦੁੱਧ ਸਾਰਾ ਖਰਾਬ ਹੋ ਗਿਆ।
ਹਾਏ, 5 ਕਿਲੋ ਦੁੱਧ ਘਰੇ ਪਿਆ ਹੋਇਆ ਸੀਗਾ ਤੇ ਸਾਰਾ ਖਰਾਬ ਕਰਤਾ।
ਮੇਰੀ ਗਲਤੀ ਆ ਜੀ, ਐਵੇਂ ਗੁੱਸਾ ਨਾ ਕਰੋ ਤੁਸੀਂ। ਉਹ ਮੈਂ ਨਾ ਸੈਲਫ ਜੀ ਸਾਫ਼ ਕਰਦੀ ਕਰਦੀ ਨੇ ਚੱਕ ਕੇ ਫਰਿੱਜ ਦੀ ਸੁੱਚ ਬੰਦ ਕਰਤੀ, ਮੁੜ ਕੇ ਸੁੱਚ ਹੀ ਨਹੀਂ ਛੱਡੀ, ਲੈ ਆ ਸਾਰਾ ਦੁੱਧ ਖਰਾਬ ਹੋ ਗਿਆ।
ਉਹ ਤੁਹਾਡਾ ਦਿਮਾਗ ਕਿੱਥੇ ਰਹਿੰਦਾ ਹੈਗਾ? ਜਦੋਂ ਘਰ 'ਚ ਕੰਮ ਕਰਦੇ ਹੁੰਦੇ ਇੰਨਾ ਦਾ ਧਿਆਨ ਰੱਖ ਲਿਆ ਕਰੋ, ਫਰਿੱਜ ਛੱਡਣਾ ਕਿ ਬੰਦ ਕਰਨਾ ਹੈਗਾ।
ਚੱਲ ਕੋਈ ਨਹੀਂ, ਕਦੇ ਤਾਂ ਤੁਸੀਂ ਕਹਿ ਦਿਆ ਕਰੋ ਵੀ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਲਿਆ ਦਿੰਦਾ।
ਉਹ ਯਾਰ ਚੱਲ ਕੋਈ ਗੱਲ ਨਹੀਂ ਯਾਰ, ਹੁਣ ਮੈਂ ਭਲਾ ਦੀ ਉੱਥੇ ਡੋਲੂ ਚੱਕ ਕੇ ਜਾਂਦਾ ਸੋਹਣਾ ਲੱਗੂੰਗਾ ਭਲਾ ਦੀ? ਨਾਲੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹੋ ਜਿਹੇ ਕੰਮਾਂ ਨੂੰ ਮੈਨੂੰ ਨਾ ਆਖਿਆ ਕਰ।
ਮੇਰੀ ਗੱਲ ਸੁਣੋ ਜੀ, ਚੱਲ ਤੁਹਾਨੂੰ ਤਾਂ ਮੈਂ ਨਹੀਂ ਕਹਿੰਦੀ, ਆ ਡੋਲੂ ਜਾ ਕੇ ਜਦੋਂ ਮੈਂ ਜਾਊਂਗੀ, ਆ ਲੋਕਣੀਆਂ ਮੈਨੂੰ ਖੜਾ ਖੜਾ ਕੇ ਕਹਿਣਗੀਆਂ ਵੀ ਤੁਸੀਂ ਉੱਧਰ ਨਹੀਂ ਗਏ, ਤੁਸੀਂ ਉੱਧਰ ਨਹੀਂ ਗਏ।
ਕੀ ਕਹਿਣਗੀਆਂ? ਤੈਨੂੰ ਤਾਂ ਨਾ ਹਰ ਦੂਜੀ ਗੱਲ ਦੇ ਵਿੱਚ ਤੈਨੂੰ ਆਹੀ ਗੱਲ ਹੁੰਦੀ ਹੈ, ਤੂੰ ਉਧਰ ਨਹੀਂ ਗਏ, ਤੁਸੀਂ ਉਧਰ ਨਹੀਂ ਗਏ। ਮੈਨੂੰ ਐ ਲੱਗੀ ਜਾਂਦਾ ਵੀ ਉਹਨਾਂ ਨੂੰ ਇੰਨਾ ਦੁੱਖ ਹੋਵੇ ਨਾ ਹੋਵੇ, ਤੈਨੂੰ ਬਾਹਲਾ ਦੁੱਖ ਨਹੀਂ ਹੋਇਆ ਪਿਆਗਾ।
ਗੱਲ ਦੁੱਖ ਦੀ ਨਹੀਂ ਹੈਗੀ ਜੀ, ਤੁਹਾਨੂੰ ਪਤਾ ਹੀ ਆ ਫਿਰ ਆ ਜਿਹੜੀਆਂ ਤੀਵੀਆਂ ਨੂੰ ਐ ਨਹੀਂ ਪਤਾ ਹੁੰਦਾ ਵੀ ਗੱਲ ਕਰਨੀ ਕਿਵੇਂ ਆ, ਉਹ ਵੱਡੀਆਂ ਬਣ ਕੇ ਨਾ ਸਮਝਾਉਣ ਲੱਗ ਜਾਂਦੀਆਂ, ਲੈ ਬਈ ਤੁਹਾਡਾ ਹੱਕ ਬਣਦਾ ਸੀ ਉੱਧਰ ਜਾਣ ਦਾ, ਹੁਣ ਤਾਂ ਉਹ ਨੂੰਹ ਸੱਸ ਕੱਲੀਆਂ ਰਹਿ ਗਈਆਂ, ਉਹਨਾਂ ਦਾ ਕੋਈ ਸਹਾਰਾ ਨਹੀਂ ਰਹਿ ਗਿਆ, ਕੱਲਾ ਕੱਲਾ ਪੁੱਤ ਸੀ ਉਹ ਵੀ ਦੁਨੀਆਂ ਤੋਂ ਵਗ ਗਿਆ, ਪਹਿਲਾਂ ਪਿਓ ਵਗ ਗਿਆ। ਤੀਵੀਆਂ ਇਹੋ ਜਿਹੀਆਂ ਗੱਲਾਂ ਸਮਝਾਉਂਦੀਆਂ ਨੇ। ਮੈਂ ਤਾਂ ਤੈਨੂੰ ਕਹਿੰਦੀ ਆ ਵੀ ਤੂੰ ਵਗ ਜਾ, ਤੈਨੂੰ ਕਿਸੇ ਨੇ ਖੜਾਉਣਾ ਨਹੀਂ।
ਤੇ ਫਿਰ ਕੀ ਹੈ?
ਉਹ ਮੈਂ ਤਾਂ ਪਾਲੇ ਨੂੰ ਫੋਨ ਕਰ ਦਿੰਦਾ, ਮੈਥੋਂ ਨਹੀਂ ਜਾਇਆ ਜੁਇਆ ਜਾਂਦਾ ਗਾ, ਮੈਂ ਤੇਰੀ ਖਾਤਰ ਹੁਣ ਦੁੱਧ ਲੈਣ ਜਾਊਂਗਾ ਗਲੀ ਦੇ ਵਿੱਚ ਤੁਰ ਕੇ? ਹੈ ਹਾਂ, ਆਪਦੀ ਖਾਤਰ ਮੈਂ ਪਾਲੇ ਨੂੰ ਫੋਨ ਕਰ ਦਿੰਦਾ, ਆਪੇ ਫੜਾ ਜੂਗਾ ਦੁੱਧ ਉਹ।
ਮੇਰੀ ਖਾਤਰ ਨਹੀਂ ਜੀ, ਆਪਦੀ ਖਾਤਰ ਵੀ।
ਨਾ ਮੈਨੂੰ ਐਂ ਦੱਸ ਪਹਿਲਾਂ ਦੀ ਵੀ ਤੁਸੀਂ ਤੜਕੇ ਦੀ ਤੂੰ ਸਫਾਈ ਕਰੀ ਜਾਂਦੀ ਹੈ, ਕੰਮ ਕਰੀ ਜਾਂਦੀ ਹੈ, ਕਿ ਤੁਸੀਂ ਇੰਨਾ ਕੁ ਤਾਂ ਤੁਹਾਨੂੰ ਖਿਆਲ ਹੋਣਾ ਚਾਹੀਦਾ ਵੀ ਆਹ ਚੀਜ਼ ਖਰਾਬ ਹੋ ਸਕਦੀ ਹੈ, ਜੇ ਐਂ ਹੋਵੇ ਧਿਆਨ ਕਿਉਂ ਨਹੀਂ ਰੱਖਦੀਆਂ ਹੁੰਦੀਆਂ?
ਚੱਲ ਕਰੋ ਫਿਰ ਉਹਨੂੰ ਫੋਨ। ਹਾਏ ਰੱਬਾ, ਧਿਆਨ ਰੱਖਦੀਆਂ ਹੁੰਦੀਆਂ ਨੂੰ ਕਿਹੜਾ ਵਾਲੀਆਂ ਜਾਣੀਆਂ ਇੱਥੇ, ਫਿਰ ਉਹੀ ਗੱਲਾਂ।
ਨਾ
ਮੈਂ ਇਕੱਲੀ ਹੂੰ ਐ, ਹੋਰ ਕੌਣ ਆ ਇੱਥੇ? ਉਹ ਮੈਂ ਭੁੱਲ ਗਈ,
ਤੇ ਕੱਲੀ ਤਾਂ ਸਮਾਂ ਦੀ ਵਧੀਆ ਵੀ ਤੈਨੂੰ ਹੀ ਕਰਨਾ ਪਊਗਾ, ਦੂਜੇ ਨੂੰ ਤਾਂ ਦੂਜੇ।
ਮੇਰਾ ਕਿਹੜਾ ਦਿਮਾਗ ਇੱਕ ਥਾਂ ਹੈ ਜੀ, ਫਿਰ ਉਹੀ ਗੱਲਾਂ, 100 ਗੱਲਾਂ ਨਿਕਲਦੀਆਂ 100 ਵੜਦੀਆਂ ਦਿਮਾਗ।
ਦਿਮਾਗ ਤੇਰਾ ਦਿਮਾਗ ਤਾਂ ਰਹਿੰਦਾ ਸਾਰਾ ਦਿਨ Sinderpal ਕੇ ਘਰੇ।
ਚੱਲ ਚੁੱਪ ਕਰ ਜਾ ਬਸ। ਮੈਂ ਤੈਨੂੰ ਇਹ ਕਿਹਾ ਵੀ ਜੇ ਤਾਂ ਚਾਹ ਪੀਣੀ ਆ ਦੁੱਧ ਮੰਗਾ ਦੇ, ਨਹੀਂ ਤਾਂ ਹੱਥਾਂ ਨੂੰ ਫਿਰ ਉਹੀ ਗੱਲ ਆ ਜਾਊਗਾ, ਫਿਰ ਉਦੋਂ ਫਿਰ ਪੀ ਲਈ। ਵਾਹ,
ਮੰਗਾ ਦੇ ਦੁੱਧ। ਤੇਰੇ ਤੋਂ ਤਾਂ ਸਾਰਾ ਦਿਨ ਜਾਰੀ ਹੈ, ਤੈਨੂੰ ਤਾਂ ਲੋਕਾਂ ਦੇ ਡਰ ਹੈ, ਲੋਕ ਤੈਨੂੰ ਐਂ ਕਹਿ ਦੇਣਗੇ, ਲੋਕ ਤੈਨੂੰ ਐਂ ਕਹਿ ਦੇਣਗੇ। ਨਾ
ਤੁਸੀਂ ਮੈਨੂੰ ਐਂ ਦੱਸੋ, ਮੈਂ ਜਿੱਦੇ ਦੀ ਵਿਆਹੀ ਆਈ ਹਾਂ ਕਦੇ ਬਿਨਾਂ ਗੱਲ ਤੋਂ ਪੈਰ ਪੱਟਿਆ ਕਰੂੰ? ਜੇ ਪੱਟਿਆ ਤਾਂ ਤੁਸੀਂ ਤਾਂ ਦੱਸ ਦਿਓ। ਜੇ ਮਹਾਰਾਜ ਤੈਨੂੰ ਮੈਂ ਕਹਿੰਦੀ ਆ ਇਹਨਾਂ ਦੇ ਜਾਇਆ ਮੈਂ ਉਹਨਾਂ ਦੇ ਜਾਇਆ, ਉਹ ਤਾਂ ਤੂੰ ਕਹਿ ਦੇਣਾ ਤੂੰ ਰਹੀਂ ਚੰਗੇ ਸਰਦਾਰ ਦੇ ਘਰ ਵਾਲੀਆਂ, ਚੁੱਪ ਕਰਕੇ ਬੈਠਿਆ ਕਰ
ਓਏ ਤੇਰਾ ਬਟਨ ਕਿੱਥੇ ਹੈ? ਚੁੱਪ ਕਰੇਂਗੀ 2 ਮਿੰਟ ਗੱਲ?
ਬਸ। ਤੂੰ ਰਹਿਣ ਦੇ, ਜਾ ਤੂੰ ਦੁੱਧ ਹੀ ਮੰਗਾ ਦੇ। ਹੋਰ
ਹੁਣ ਮੈਂ ਇੱਥੇ ਕੁੱਤਾ ਭੌਂਕੀ ਜਾਂ ਮੈਂ ਕੋਈ ਗੱਲ ਕਰਨੀ ਹੋਵੇ ਤੇਰੇ ਨਾਲ ਭਲਾ ਦੀ।
ਚੱਲ ਹਾਂ ਦੱਸ।
ਮੈਂ ਤੈਨੂੰ ਐਂ ਗੱਲ ਕਹਿੰਦਾ ਸੀ, ਮੈਂ ਕਿਹਾ ਵੀ ਮੇਰੀ ਗੱਲ ਸੁਣ, ਓੜੇ ਵੀ ਚਾਰ ਹੀ ਰਹਿ ਗਏ ਇਹਨਾਂ ਦੇ ਕੋਲੇ, ਸਮਝ ਲਓ ਵੀ ਦੋ ਤਾਂ ਗਏ, ਇੱਕ ਤਾਂ ਬਾਈ ਗਿਆ ਤੇ ਦੂਜਾ ਗਿਆ ਜੱਸਾ, ਹੁਣ ਰਹਿ ਗਈ Sinderpal ਤੇ ਉਹਦੀ ਨੂੰਹ, ਠੀਕ ਹੈ ਨਾ?
ਹੁਣ ਤੂੰ ਨਾ ਹੋਰ ਕੁਛ ਨਾ ਸੋਚਣ ਲੱਗ ਜੀ, ਹੁਣ ਉਹਨਾਂ ਦਾ ਘਰ ਜਿੰਨੇ ਜਾਣੇ ਹੈਗੇ ਉਹਨਾਂ ਨਾਲ ਬਸ ਲੈਣ ਦੇ।
ਜੇ ਪਤਾ ਨਹੀਂ ਤੇਰੀ ਐਡੀ ਕਿਉਂ ਗੰਦੀ ਜੀਭ ਆ, ਜੇ ਮੈਂ ਕੋਈ ਗੱਲ ਕਰਨ ਲੱਗਦਾ ਨਾ ਤਾਂ ਹਰ ਗੱਲ ਨੂੰ ਵਿਚਾਲੇ ਹੀ ਵੱਢ ਦਿੰਨੀ ਆ। ਤੇਰੇ ਨਾਲ ਬੰਦਾ ਕੀ ਗੱਲ ਕਰ ਲਵੇ? ਇੱਥੇ ਲੋਕ ਹੁੰਦੇ ਆਪਦੇ ਘਰ ਵਾਲੀ ਨਾਲ ਸਾਰੀ ਰਾਏ ਕਰਦੇ ਨੇ, ਇੱਕ ਮੇਰੇ ਘਰ ਵਾਲੀ ਹੈ ਜਿਹੜੀ ਮੇਰੇ ਵੱਲ ਦੀ ਘੱਟ ਹੁੰਦੀ ਤੇ ਮੇਰੇ ਦੁਸ਼ਮਣਾਂ ਦੀ ਵੱਲ ਦੀ ਵੱਧ ਹੁੰਦੀ ਹੈ।
ਪਹਿਲਾਂ ਆਪਾਂ ਹੀ ਰਾਏ ਕੀਤੀ ਸੀ ਨਾ ਵੀ ਆਪਾਂ ਐਂ ਕਰਾਂਗੇ, ਆਪਾਂ ਐਂ ਕਰਾਂਗੇ। ਆਹ ਜਿਹੜਾ ਤੀਜਾ ਤੀਰ ਤੂੰ ਵਿੱਚ ਵਿਚਾਲੇ ਮਾਰ ਗਿਆ, ਇਹ ਤੈਨੂੰ ਮੈਂ ਕਿਹਾ ਸੀ? ਜਦੋਂ ਜਿਹੜੀ ਰਾਏ ਕੀਤੀ ਉਹਦੇ ਹਿਸਾਬ ਨਾਲ ਤੂੰ ਚੱਲਦਾ ਨਹੀਂ।
ਮਾਰ ਗਿਆ ਤਾਂ ਮਾਰ ਗਿਆ ਯਾਰ, ਚੱਲਦਾ ਨਹੀਂ ਨਾਲ ਤਾਂ ਹੋਰ।
ਚੱਲ ਤੂੰ ਦੁੱਧ ਨੂੰ ਫੋਨ ਕਰ ਬਸ।
ਦੁੱਧ ਨੂੰ ਫੋਨ ਕਰ। ਗੱਲ ਤਾਂ ਸਹੀ ਹੈ, ਦੋ ਜਣੇ ਰਹਿ ਗਏ ਨੇ ਘਰ 'ਚ, ਇੱਕ Sinderpal ਤੇ ਦੂਜੀ ਉਹਦੀ ਨੂੰਹ। ਹਾਂ, ਕੁਛ ਇਹੋ ਜਿਹਾ ਕੀਤਾ ਜਾਵੇ ਵੀ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਮੈਂ ਨਾ ਇਹ ਗੱਲ ਕਰਦਾ ਇਹਦੇ ਨਾਲ ਵੀ ਕਿਉਂ ਨਾ ਆਪਾਂ ਰਲ ਮਿਲ ਕੇ ਜਾ ਕੇ Sinderpal ਕੋਲ ਜਾ ਕੇ ਆਈਏ। ਨਹੀਂ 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 ਨਹੀਂ, ਉੱਥੇ ਨਹੀਂ ਜਾ ਸਕਦੇ, ਨਾ ਨਾ ਨਾ, ਉੱਥੇ ਨਹੀਂ ਜਾਣਾ। ਜੇ ਉੱਥੇ ਵਗ ਗਏ, ਮੇਰੇ ਮੂੰਹ ਦੇ ਵਿੱਚੋਂ ਨਿਕਲ ਗਈ ਹਾਸੀ, ਤਾਂ ਫਿਰ ਉੱਥੇ ਤਾਂ ਸ਼ੱਕ ਪੈ ਜਾਊਗਾ।
ਪਰ ਮੈਂ ਤਾਂ ਆਪਦੀ ਖੁਸ਼ੀ ਰੋਕ ਨਹੀਂ ਸਕਦਾ ਨਾ। ਨਹੀਂ ਨਹੀਂ ਨਹੀਂ, ਉੱਥੇ ਨਹੀਂ ਆਣਾ। ਬਸ ਇਹ ਗੱਲ ਨੂੰ ਕੈਂਸਲ ਕਰੀਏ ਤੇ ਚੁੱਪ ਕਰਕੇ ਪਾਲੇ ਨੂੰ ਕਹੀਏ ਵੀ ਭਾਈ ਦੁੱਧ ਦਾ ਗਲਾਸ ਲਿਆ ਕੇ, ਆਹ ਦੁੱਧ ਦਾ ਡੋਲੂ ਲਿਆ ਦੇ ਤੇ ਸਾਡੇ ਘਰੇ ਫੜਾ ਦੇ। ਬਸ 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 ਬਸ, ਹੋਰ ਹੀ ਕੋਈ ਸੋਚਣ ਲੱਗ ਜਾਂਦਾ ਮੈਂ ਵੀ ਕਈ ਵਾਰੀ ਨਾ, ਇਹ ਤੀਵੀਂ ਵਾਲਾ ਦਿਮਾਗ ਮੇਰੇ 'ਚ ਵੜ ਜਾਂਦਾ।
ਵੇ ਸੋਨੀ ਆ ਬੈਠਾ ਹੀਗਾ, ਮੈਨੂੰ ਐਂ ਦੱਸ, ਡਿੰਪਲ ਦਾ ਫੋਨ ਆਇਆ ਤੀ ਕਿ ਨਾ?
ਹਾਂ ਮਾਂ, ਹੋਈ ਸੀ ਗੱਲ ਡਿੰਪਲ ਨਾਲ ਮੇਰੀ। ਕੀ ਗੱਲ ਹੋ ਗਈ?
ਅੱਛਾ ਨਾ ਗੱਲ ਤਾਂ ਕੁਛ ਨਹੀਂ ਹੋਈ ਹੈਗੀ, ਮੇਰਾ ਫੋਨ ਹੀ ਨਹੀਂ ਚੱਕਦੀ ਹੈਗੀ। ਘੰਟੇ ਕੁ ਬਾਅਦ ਫੇਰ ਲਾਇਆ, ਉਦੋਂ ਸੁੱਚ ਬੰਦ। ਨਾ ਕੀ ਗੱਲ, ਮੇਰਾ ਫੋਨ ਦੇਖ ਕੇ ਸੱਪ ਲੜ ਜਾਂਦਾ ਉਹਨੂੰ?
ਉਹ ਮਾਂ ਮੈਨੂੰ ਵੀ ਦੱਸਦੀ ਸੀ ਉਹ, ਕਹਿੰਦੀ ਇੱਥੇ ਨੈਟਵਰਕ ਨੁਟਵਰਕ ਨਹੀਂ ਆਉਂਦਾ ਹੈਗਾ ਗਾ, ਨੈਟ ਨੋਟ ਸਲੋ ਚੱਲਦਾ ਉੱਥੇ, ਤਾਂ ਕਰਕੇ ਬੰਦ ਹੋ ਜਾਂਦਾ।
ਨਾ ਜਦ ਤੇਰੇ ਨਾਲ ਗੱਲ ਕਰਨੀ ਹੁੰਦੀ ਉਦੋਂ ਚੱਲਣ ਲੱਗ ਜਾਂਦਾ, ਮੇਰੇ ਵੇਲੇ ਹੀ ਨਹੀਂ ਚੱਲਦਾ ਨੈਟ ਉਹਦਾ। ਮੇਰੇ ਵੇਲੇ ਸਿਆਪੇ ਪੈਂਦੇ ਨੇ ਸਾਰੇ।
ਮਾਂ ਕਦੇ ਕੋਈ ਗੱਲ ਠੰਡੇ ਦਿਮਾਗ ਨਾਲ ਵੀ ਕਰ ਲਿਆ ਕਰ।
ਵੀ ਮੈਂ ਠੰਡੇ ਦਿਮਾਗ ਨਾਲ ਹੀ ਕਰਦੀ ਆ।
ਕਿੱਡੀ ਗੱਲ ਹੋਈ ਪਈ ਆ, ਤੂੰ ਪਤਾ ਨਹੀਂ ਕਿਉਂ ਭੱਜ ਭੱਜ ਪਈ ਜਾਂਦੀ ਆ।
ਭੱਜ ਕੇ ਤਾਂ ਮੈਂ ਐਂ ਪੈਣੀ ਆ, ਉਹਨੂੰ ਕਹਿ ਦੇ ਵੀ ਹੋਰ ਕਿੰਨੇ ਕੁ ਦਿਨ ਬੈਠੂਗੀ ਉੱਥੇ, ਆ ਜਾਵੇ।
ਤੂੰ ਕੀ ਕਰਾਉਣਾ ਮਾਂ ਉਹ ਤੋਂ?
ਕੰਮ ਧੰਦਾ।
ਮੈਂ ਤਾਂ ਤੇਰੀ ਨਹੀਂ ਸਮਝ ਆਉਂਦੀ ਮਾਂ। ਜਦੋਂ ਵਿਚਾਰੀ ਉਹ ਘਰੇ ਹੁੰਦੀ ਸੀ ਉਦੋਂ ਤੂੰ ਕਹਿ ਦਿੰਦੀ ਸੀ ਇਹ ਡੱਕਾ ਨਹੀਂ ਤੋੜਦੀ, ਇਹ ਕੰਮ ਨਹੀਂ ਕਰਦੀ, ਉਹਦੇ ਕੰਮ 'ਚ ਤੂੰ ਨੁਕਤਾਚੀਨੀਆਂ ਕਰਦੀ ਰਹਿੰਦੀ ਸੀ, ਕਦੇ ਕੁਛ ਕਦੇ ਕੁਛ।
ਚਾਹੇ ਮੈਂ ਨੁਕਤਾ ਚੀਨੀਆਂ ਕਰਦੀ ਸੀ, ਨਾਲ ਲੱਗ ਕੇ ਕਰਾਉਂਦੀ ਤਾਂ ਹੈਗੀ ਸੀ, ਮੂਹਰੇ ਤਾਂ ਲਾਉਂਦੀ ਸੀ ਉਹਨੂੰ, ਮਾੜਾ ਮੋਟਾ ਤਾਂ ਹੱਥ ਪੱਲਾ ਹਲਿਆਉਂਦੀ ਹੋਈ ਸੀ ਉਹ।
ਮੈਂ ਤਾਂ ਫਿਰ ਆਪਦੀ ਗੱਲ ਤਾਂ ਖੜ ਜਾ ਤੂੰ, ਕਦੇ ਤਾਂ ਤੂੰ ਕਹਿ ਦੇਣੀ ਉਹ ਡੱਕਾ ਤੋੜਦੀ ਨਹੀਂ, ਉਹ ਤਾਂ ਕਰਾਉਣਾ ਕੀ ਆ। ਹੁਣ ਜਦੋਂ ਉਹ ਬਾਗੀ, ਹੁਣ ਤੈਨੂੰ ਜ਼ਿਆਦਾ ਹੇਜ ਆਉਣ ਲੱਗ ਗਿਆ, ਹੁਣ ਤੈਨੂੰ ਕੰਮ ਦੇਖਣ ਲੱਗ ਗਏ ਘਰ ਦੇ।
ਹੇਜ ਮੈਨੂੰ ਘੱਟ ਆਉਂਦਾ, ਮੈਨੂੰ ਐਂ ਲੱਗਦਾ ਤੇਰੀ ਸਕੀ ਪਿਆਰੀ ਵਾਲੀ ਬਣੀ ਹੋਈ ਆ ਉਹ। ਹੁਣ ਤਾਂ ਮਾਂ ਨੂੰ ਭੁੱਲ ਗਿਆ।
ਹਾਏ ਨੀ ਮਾਂ, ਤੂੰ ਤਾਂ ਸਿਰ ਦੁਖਣ ਲਾਉਂਦੀ ਆ ਮਾਂ ਤੂੰ, ਪਤਾ ਨਹੀਂ ਕਿਉਂ ਜਦੋਂ ਮਰਜ਼ੀ ਤੇਰੇ ਨਾਲ ਗੱਲ ਕਰ ਲਾਂ, ਭੱਜ ਭੱਜ ਪਈ ਜਾਂਦੀ ਰਹਿਣੀ ਆ ਤੂੰ ਤਾਂ ਮੈਨੂੰ।
ਹਾਂ, ਮੈਂ ਤਾਂ ਆਪ ਹੀ ਸਿਰ ਦੁਖਣ ਲਾ ਦਿੰਨੀ ਆ।
ਮੇਰੀ ਗੱਲ ਸੁਣ ਮਾਂ, ਬਹਿ ਜਾਣ ਦੇ 2-4 ਦਿਨ, ਉਹਨੂੰ ਮੈਂ ਹੀ ਕਿਹਾ ਸੀ, ਮੈਂ ਕਿਹਾ ਲਾ ਲਾ ਕੋਈ ਚੱਕਰ ਨਹੀਂ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਔਖੀ ਘੜੀ ਆ ਮਾਤਾ, ਫੇਰ ਕੀ ਹੋ ਗਿਆ, 2-4 ਦਿਨ ਤੂੰ ਕੰਮ ਕਰ ਲਾ, ਨਹੀਂ ਕੰਮ ਹੁੰਦਾ ਕੋਈ ਬੁੜੀ ਰੱਖ ਲੈਣਾ 2-4 ਦਿਨ ਕੰਮ ਤੇ, ਦੇ ਦਾਂਗੇ ਪੈਸੇ।
ਬੁੜੀ ਰੱਖ ਲਾ, ਉਹਨੂੰ ਦੇ ਦਿੰਨੇ ਆ ਭੇਤ ਘਰ ਦਾ ਸਾਰਾ ਵੀ ਕਿੱਥੇ ਕਿੱਥੇ ਸਾਡਾ ਕੁਸ ਪਿਆ, ਮੁੜ ਕੇ ਚੋਰੀ ਹੋ ਜੂਗੀ ਫਿਰ ਦੇਖਾਂਗੇ ਤਾਹਾਂ ਟਾਹਾਂ।
ਉਹ ਮਾਂ ਮੇਰੀ ਇਹ ਫਿਰ ਚੱਲ ਕੋਈ ਗੱਲ ਨਹੀਂ, ਜੇ ਤੇਰਾ ਨਹੀਂ ਫੋਨ ਚੱਕਦੀ ਮੈਂ ਉਹਨੂੰ ਸਮਝਾ ਦਿੰਦਾ ਪਿਆਰ ਨਾਲ।
ਸਮਝਾ ਦੇ, ਨਾਲੇ ਉਹਨੂੰ ਇਹ ਪੁੱਛ ਵੀ ਤੂੰ ਹੀ ਬੁੜੀ ਠੇਰੀ ਐ ਜਿਹੜਾ ਇਹਨਾਂ ਦਾ ਦੁੱਖ ਵੰਡਾਉਣ ਲੱਗੀ ਪਈ ਐ। ਸਾਡੇ ਵਰਗੇ ਵੀ ਤਾਂ ਹੀ ਜਾਣਗੇ ਜੇ ਉਹ ਮੂੰਹ ਮੱਥਾ ਲੈ ਕੇ ਉਰੇ ਆਊਗੀ। ਹੈ
ਉਹ ਮਾਂ ਉਹ ਤਾਂ ਗੱਲ ਮੈਂ ਤੇਰੀ ਮੰਨਦਾ, ਪਰ ਹੁਣ ਮੇਰੀ ਗੱਲ ਸੁਣ, ਉਹਨਾਂ ਦੇ ਹੋਰ ਹੈ ਵੀ ਕੌਣ? ਦੋ ਤਾਂ ਬੁੜੀਆਂ ਨੇ, ਠੀਕ ਆ, ਤੀਜੀ ਡਿੰਪਲ ਆ, ਇਹ ਚਾਹ ਪਾਣੀ ਦਾ ਕਰੀ ਜਾਂਦੀ ਹੋਣੀ ਆ। ਉਹ ਮਾਤਾ ਦਾ ਵਿਚਾਰੀ ਦਾ ਊਂ ਦਿਮਾਗ ਖਰਾਬ ਹੋਇਆ ਪਿਆ ਗਾ।
ਬੇ ਮਾਤਾ ਦਾ ਦਿਮਾਗ ਖਰਾਬ ਹੋਇਆ ਹੋਇਆ, ਉਹ ਕੁੜੀ ਤਾਂ ਮਾੜਾ ਮੋਟਾ ਹੱਥ ਹਿਲਿਆ ਹੀ ਸਕਦੀ ਐ। ਹੁਣ ਮੈਨੂੰ ਬੁੜੇ ਹੱਡਾਂ ਨਾਲ ਕਿੰਨਾ ਔਖਾ ਗਾ, ਇਹ ਤਾਂ ਸੋਚ ਲੈ।
ਚੱਲ ਕੋਈ ਗੱਲ ਨਹੀਂ, ਤੂੰ ਫੋਨ ਨਾ ਕਰੀ, ਮੈਂ ਆਪੇ ਸਮਝਾ ਦੂੰ ਡਿੰਪਲ ਨੂੰ, ਆ ਜਾਊਗੀ ਜਾਂ ਮੈਂ ਜਾ ਕੇ ਲਿਆਉਂਗਾ। ਹੋਰ ਦੱਸ।
ਫੋਨ ਕਰਕੇ ਬੁਲਾ ਲਈ ਉਹਨੂੰ, ਜਾ ਕੇ ਲੈ ਆਉਂਗਾ। ਲੈ
ਚੱਲ ਕੋਈ ਗੱਲ ਨਹੀਂ ਮੈਂ ਕਰ।
ਬਾਹਲਾ ਹੀ ਹੇਜ ਵਧਣ ਲੱਗ ਗਿਆ, ਮੈਂ ਨਹੀਂ ਰਹੀ ਕੁਛ ਵੀ। ਹਾਂ ਉਹੀ ਆ ਹੁਣ ਸਾਰਾ ਕੁਛ ਹੀ।
ਉਹ ਚੱਲ ਚੰਗਾ ਮਾਂ, ਚਾਹ ਪਾਣੀ ਪੀ ਲਾ, ਆਰਾਮ ਕਰ ਲਾ ਉਹਦਾ, ਚੱਤੋ ਪੈਰ ਬੋਲਦੀ ਰਹਿਣੀ।
ਮੈਂ ਤਾਂ ਆਪੀ ਚਾਹ ਪਾਣੀ ਪੀ ਲਾਂ।
ਆਹ ਤਾਂ ਸਮਾਨ ਉਰੀ ਰੱਖਦਾ ਆ, ਪੱਤਾ ਮਨਪ੍ਰੀਤ ਨੂੰ ਫੜਾ ਦੇਣਾ, ਕਈ ਵਾਰ ਦਵਾਈ ਦੇਣੀ ਹੁੰਦੀ ਹੈ ਮਾਂ ਨੂੰ। ਮਨਪ੍ਰੀਤ, ਆ ਬਾਕੀ ਤਾਂ ਸਾਰਾ ਸਮਾਨ ਰੱਖਤਾ ਅੰਦਰ ਰਸੋਈ 'ਚ, ਆਹ ਪੱਤਾ ਦਵਾਈ ਵਾਲਾ ਮਾਂ ਕਈ ਵਾਰ ਦੇਣੀ ਨਾ ਹੋਵੇ ਮਾਸੀ ਨੂੰ, ਤੇ ਉਹ ਸਮਾਨ ਚੈੱਕ ਕਰ ਲਿਓ ਵੀ ਦੇਖ ਲਿਓ ਵੀ ਹਾਂ ਪੂਰਾ ਕੀ ਕੀ ਲਿਆਉਣਾ ਹੋਰ, ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਤਾਂ ਉਹ ਵੀ ਦੱਸ ਦਿਓ।
ਜੇ ਲਿਆਤਾ ਤਾਂ ਪੂਰਾ ਹੀ ਲਿਆਂਦਾ ਹੋਣਾ, ਅੱਧ ਪਚੱਧਾ ਤਾਂ ਨਹੀਂ ਲਿਆਂਦਾ।
ਨਹੀਂ, ਅੱਧ ਵਿੱਚ ਅੱਧਾ ਤਾਂ ਨਹੀਂ, ਜਿੰਨਾ ਤੁਸੀਂ ਲਿਖਿਆ ਉਹ ਤਾਂ ਲਿਆਤਾ। ਕਈ ਵਾਰ ਐਂ ਕਿਸੇ ਚੀਜ਼ ਦੀ ਹੋਰ ਯਾਦ ਆ ਜਾਂਦੀ ਹੁੰਦੀ ਹੈ ਨਾ, ਮੰਗਾਉਣੀ ਹੋਈ ਤਾਂ ਉਹ ਵੀ ਦੱਸ ਦਿਓ।
ਬਸ ਕੋਈ ਗੱਲ ਨਹੀਂ।
ਤੇ ਸੱਚ ਮੈਂ ਕਹਿੰਦਾ ਸੀ ਮਨਪ੍ਰੀਤ ਵੀ ਹੁਣ ਮਾਸੀ ਦੀ ਹਾਲਤ ਥੋੜ੍ਹੀ ਠੀਕ ਨਹੀਂ ਹੈਗੀ, ਵੀ ਜੇ ਉਨਾ ਟਾਈਮ ਤੂੰ ਕਿਸੇ ਰਿਸ਼ਤੇਦਾਰੀ 'ਚ ਦਿਨ ਲਾਇਆ ਆਵੇਂ, ਦੋ ਚਾਰ ਦਿਨ ਉੱਥੇ ਲਾਇਆ, ਇੰਨੇ ਮਾਸੀ ਜੀ ਠੀਕ ਹੋ ਜਾਣਗੇ। ਤੈਨੂੰ ਪਤਾ ਹੈ ਜਿੰਨਾ ਮੰਦਾ ਚੰਗਾ ਬੋਲਦੇ ਨੇ, ਇੱਕ ਬੰਦੇ ਨੂੰ ਝੱਲਣਾ ਬਹੁਤ ਔਖਾ ਹੋ ਜਾਂਦਾ, ਤੇ ਉਹ ਚੀਜ਼ ਕਿਤੇ ਤੇਰਾ ਮਨ ਨਾ ਖਰਾਬ ਕਰ ਦੇ।
ਕਿਉਂ, ਮੈਂ ਕਿਉਂ ਆਪਦਾ ਘਰ ਛੱਡ ਕੇ ਕਿਤੇ ਜਾਵਾਂ? ਮੈਨੂੰ ਨਾ ਸਾਰਾ ਪਤਾ ਵੀ ਕਿੱਥੋਂ ਬੋਲ ਰਹੇ ਹੋ ਤੁਸੀਂ। ਮੰਨਿਆ ਵੀ ਮੰਮੀ ਦੀ ਹਾਲਤ ਹੁਣ ਨਹੀਂ ਠੀਕ, ਉਹ ਮੈਨੂੰ ਵੱਧ ਘੱਟ ਬੋਲਦੇ ਆ ਤੇ ਮੈਂ ਉਹਨਾਂ ਦੀਆਂ ਗੱਲਾਂ ਜਰ ਵੀ ਰਹੀ ਆ, ਮੈਨੂੰ ਨਹੀਂ ਗੁੱਸਾ ਲੱਗਦਾ ਉਹਨਾਂ ਦੀਆਂ ਗੱਲਾਂ ਦਾ। ਇੱਕ ਨਾ ਇੱਕ ਦਿਨ ਉਹ ਠੀਕ ਵੀ ਹੋ ਜਾਣਗੇ। ਪਰ ਤੁਸੀਂ ਇਹ ਸਾਰੇ 'ਚ ਨਾ ਆਪਦੀ ਗੇਮ ਪਾਉਣਾ ਚਾਹੁੰਦੇ ਹੋ ਵੀ ਤੁਸੀਂ ਇਹ ਘਰ ਨੱਪ ਲਓ, ਮੈਂ ਇਸ ਘਰ ਚੋਂ ਨਿਕਲ ਜਾ, ਮੰਮੀ ਦਿਮਾਗ ਤੋਂ ਠੀਕ ਨਹੀਂ।
ਯਾਰ ਆਹ ਕੀ ਗੱਲ ਹੋਈ ਮਨਪ੍ਰੀਤ? ਇਹੀ ਤਾਂ ਕੋਈ ਮੇਰੇ ਦਿਲ ਦਿਮਾਗ 'ਚ ਵੀ ਨਹੀਂ ਗੱਲ। ਮੈਂ ਤਾਂ ਸੁਭਾਅ ਕੇ ਤੈਨੂੰ ਗੱਲ ਕਹਿਤੀ ਵੀ ਕਈ ਵਾਰ ਬੰਦਾ ਰੋਜ਼-ਰੋਜ਼ ਖਿੱਚ ਕੇ ਗੱਲਾਂ ਸੁਣਦਾ ਸੁਣਦਾ ਅੱਕ ਜਾਂਦਾ, ਵੀ ਸੋਡੇ 'ਚ ਫਰਕ ਪੈਣ ਨਾਲੋਂ ਵੀ ਦੋ ਚਾਰ ਦਿਨ ਤੂੰ ਕਿਤੇ ਲਾਇਆ, ਉਦੋਂ ਨੂੰ ਕੋਈ ਨਾ ਅਸੀਂ ਹੈਗੇ ਹਾਂ, ਅਸੀਂ ਮਾਸੀ ਨੂੰ ਸਾਂਭ ਲਾਂਗੇ।
ਮੈਂ ਵੀ ਹੈਗੀ ਆ ਸਾਂਭਣ ਵਾਲੀ, ਮੈਂ ਆਪੇ ਸਾਂਭ ਲੂੰਗੀ, ਠੀਕ ਆ? ਮੈਨੂੰ ਪਤਾ ਵੀ ਮੈਂ ਉਹਨਾਂ ਨੂੰ ਸਾਂਭਣਾ, ਮੇਰੇ ਤੋਂ ਬਿਨਾਂ ਉਹਨਾਂ ਨੂੰ ਸਾਂਭੂਗਾ ਵੀ ਕੌਣ?
ਚਲੋ ਠੀਕ ਹੈ, ਮੇਰੇ ਤੋਂ ਗਲਤੀ ਹੋ ਗਈ ਬਸ, ਮੈਂ ਤਾਂ ਕੁਝ ਹੋਰ ਸੋਚਿਆ ਸੀ, ਤੈਂ ਕੁਝ ਹੋਰ ਬਣਾਤਾ।
ਆ ਜਿਹੜਾ ਕੁਝ ਸੋਚਿਆ ਸੀ ਉਹ ਮੈਂ ਸਾਰਾ ਸਮਝ ਗਈ ਚੰਗੀ ਤਰ੍ਹਾਂ ਉਹ ਵੀ।
ਚਲੋ ਠੀਕ ਹੈ, ਸ਼ਾਇਦ ਤੂੰ ਜ਼ਿਆਦਾ ਸਮਝਦਾਰ ਹੈ, ਪਰ ਮੇਰਾ ਇਹ ਮੋਟਿਵ ਨਹੀਂ ਸੀਗਾ।
ਗੱਲ ਕਹਿ ਕੇ ਕਹਿੰਦਾ ਮੇਰਾ ਇਹ ਮੋਟਿਵ ਨਹੀਂ ਸੀਗਾ। ਇੱਕ ਤਾਂ ਪਹਿਲਾਂ ਹੀ ਬੰਦਾ ਤਪਿਆ, ਉੱਤੋਂ ਤਪਾਉਣ ਵਾਲਿਆਂ ਦੀ ਨਹੀਂ ਘਾਟ ਇੱਥੇ।
ਤੈਨੂੰ ਕਿਹਾ ਸੀ ਤੂੰ ਨਾ ਬੋਲ, ਨਾ ਬੋਲ, ਤੂੰ ਵੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਬੋਲਣ ਲੱਗ ਜਾਂਦੀ ਹੈ। ਹਰ ਕਿਸੇ ਦਾ
ਬੋਲਾਂ ਨਾ ਤਾਂ ਉਹ ਇੱਧਰ ਦੇਖ ਲੈ।
ਹਰ ਕਿਸੇ ਦੀ ਗੱਲ ਦਾ ਜਵਾਬ ਦੇਈਦਾ ਹੁੰਦਾ ਭਲਾ ਦੀ? ਜੇ ਬੋਲੀ ਜਾਂਦੀਆਂ ਸੀ ਤਾਂ ਬੋਲੀ ਜਾਣ ਦਿੰਦੀ।
ਮੈਂ ਤੈਨੂੰ ਤਾਂ ਹੀ ਤਾਂ ਕਹੀ ਜਾਨੀ ਆ ਉਦੋਂ ਦੀ ਵੀ ਚੱਲ ਆਪਾਂ ਜਾ ਆਉਂਦੇ ਹਾਂ, ਜਾ ਆਉਂਦੇ ਹਾਂ। ਦੇਖਿਆ ਲੋਕਣੀਆਂ ਦੇ ਮੂੰਹ ਫੜੇ ਨਹੀਂ ਜਾਂਦੇ, ਕਿਵੇਂ ਬੰਨ ਸਵੰਨੀਆਂ ਗੱਲਾਂ ਕਰਦੀਆਂ ਨੇ। ਦੇਖ ਸਿਖਾਉਂਦੀਆਂ ਨੇ ਦੁਨੀਆਂਦਾਰੀ।
ਇਹ ਬੁੜੀਆਂ ਦਾ ਕੀ ਹੈ, ਬੁੜੀਆਂ ਦਾ ਦਿਮਾਗ ਤਾਂ ਹੋਰ ਹਿਸਾਬ ਦਾ ਹੁੰਦਾ, ਇਹ ਤਾਂ ਅਗਲੀਆਂ ਜਾਣ ਜਾਣ ਕੇ ਟਿੱਚਰਾਂ ਕਰਦੀਆਂ।
ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ ਨਾ, ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ।
ਹਾਂ, ਮੈਂ ਤਾਂ ਜਲੋਂ ਬੁੜੀ ਤੇ ਹੈਰਾਨ ਆ ਵੀ ਤੂੰ ਉਹੀ ਗੱਲ, ਤੇਰੀ ਕਬਰ ਦੇ ਵਿੱਚ ਤੇਰੀਆਂ ਲੱਤਾਂ ਹੋਈਆਂ ਪਈਆਂ, ਕਹਿੰਦੀ ਹੈ ਕਿ ਅਸੀਂ ਤਾਂ ਜਾਇਆ ਸੀ। ਭਾਈ ਤੁਸੀਂ ਜਾਇਆ ਏ, ਜਾ ਵੜਦੇ ਉੱਥੇ, ਤੁਹਾਡਾ ਹੱਕ ਬਣਦਾ। ਸਾਡਾ ਕਿਹਦਾ ਹੱਕ ਬਣਦਾ ਉੱਥੇ? ਮੇਰੇ ਪਿਓ ਨੇ ਤਾਂ ਸਾਰਾ ਕੁਝ ਉਹਨਾਂ ਨੂੰ ਦੇਤਾ ਸੀ।
ਚੱਲ ਪਿਓ ਤੋਂ ਮੈਨੂੰ ਯਾਦ ਆਇਆ ਆ, ਮੈਂ ਵੀ ਬੇਬੇ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਜਾਂ ਤਾਂ ਗੱਗੀ ਨੂੰ ਭੇਜ ਦੇ ਜਾਂ ਭਾਪੇ ਨੂੰ ਭੇਜ ਦੇ ਵੀ ਆ ਕੇ ਸਾਨੂੰ ਲੈ ਜਾਊਗਾ।
ਕਿੱਥੇ ਲੈ ਜੂਗਾ?
ਸਹੁਰੇ ਤੇਰੇ।
ਹੂੰ।
ਮੈਨੂੰ ਇਹ ਵੀ ਉੱਥੇ ਕੱਟੇ ਆਵਾਂਗੇ 4 ਦਿਨ ਸੁੱਖ ਦੇ, ਮੈਂ ਤਾਂ ਕਹਿੰਦੀ ਆ।
ਅੱਛਾ, ਹੁਣ ਤੂੰ ਉੱਥੇ ਜਾਏਂਗੀ?
ਤੇ ਤੈਨੂੰ ਨਾਲ ਹੀ ਲੈ ਕੇ ਜਾਊਂਗੀ, ਮੈਂ ਇਕੱਲੀ ਥੋੜਾ ਜਾਊਂ।
ਅੱਛਾ, ਮੈਂ ਵੀ ਨਾਲ ਜਾਵਾਂ?
ਤੇ ਹੋਰ ਹੁਣ।
ਮੈਂ ਕਾਸ ਤੋਂ ਜਾਵਾਂ ਨਾਲ ਬਈ? ਮੇਰੀ ਸੁਣ ਗੱਲ, ਮੈਂ ਡਰਪੋਕ ਨਹੀਂ ਹੈਗਾ ਵੀ ਇੱਥੋਂ ਜੇ ਮੈਂ ਵਗ ਗਿਆ ਨਾ ਚੁੱਪ ਕਰਕੇ ਤੇ ਲੋਕ ਕਹਿਣਗੇ ਡਰਪੋਕ ਹੈ, ਬੰਦੇ ਨੇ ਕੋਈ ਗੱਲਬਾਤ ਕੀਤੀ ਹੈ, ਤਾਂ ਗਿਆ ਉੱਥੇ। ਤੂੰ ਜਾਣਾ ਜਾ ਵੜ, ਆਪਦੇ ਭਰਾ ਨੂੰ ਸੱਦ ਲਾ, ਪਿਓ ਨੂੰ ਸੱਦ ਲਾ, ਮਾਂ ਨੂੰ ਸੱਦ ਲਾ, ਮਾਮੇ ਨੂੰ ਸੱਦ ਲਾ, ਮਾਸੀ ਨੂੰ ਸੱਦ ਲਾ, ਜਿਹਨੂੰ ਮਰਜ਼ੀ ਸੱਦ ਲਾ, ਪਰ ਮੈਨੂੰ ਨਾ ਜਾਣ ਵਾਸਤੇ ਆਖੀ ਨਾ ਮੈਂ ਜਾਵਾਂ। ਲੱਗੀ ਸਮਝ?
ਮੈਂ ਤਾਂ ਤਾਂ ਕਹਿੰਦੀ ਸੀਗੀ ਵੀ ਜਿਹੜਾ ਜੈ ਖਾਨ ਦਾ ਕਲੰਕ ਆ, ਇਹ ਮੱਥੋਂ ਨਹੀਂ ਲਹਿਣਾ, ਮੈਂ ਤੈਨੂੰ ਦੱਸਾਂ।
ਉਹ ਕੋਈ ਗੱਲ ਨਹੀਂ, ਇਹ ਕਲੰਕ ਨਹੀਂ ਲਹਿਣਾ ਮੱਥੇ। ਉਹ ਬੁੜੀਆਂ ਨੂੰ ਕੌਣ ਸਮਝਾਵੇ, ਇਹ ਕਲੰਕ ਤਾਂ ਮਿੰਟ ਦੀ ਮੱਥੇ ਤੋਂ ਲਹਿ ਜਾਂਦਾ।
ਕਿਉਂ?
ਗੱਲ ਪਤਾ ਕੀ ਹੁੰਦੀ ਹੈ? ਮੇਰੀ ਗੱਲ ਸੁਣ, ਜਦੋਂ ਪਿੰਡ ਦੇ ਵਿੱਚ ਮੈਂ ਚਾਰ ਕੁ ਕੰਮ ਭਲਾਈ ਵਾਲੇ ਕਰਤੇ ਨਾ, ਫੇਰ ਦੇਖੀ ਲੋਕ ਕਿਵੇਂ ਕਿੱਕਰ ਸਿੰਘ ਦੀ ਜੈ ਜੈਕਾਰ ਕਰਦੇ।
ਹੂੰ।
ਮੈਂ
ਭਲਾਈ ਨੂੰ ਮੈਨੂੰ ਇੱਕ ਸਮਝ ਨਹੀਂ ਆਉਂਦੀ ਜੀ ਤੁਹਾਡੀ। ਤੁਸੀਂ ਮੈਂਬਰ ਤੁਸੀਂ ਨਹੀਂ, ਸਰਪੰਚ ਤੁਸੀਂ ਨਹੀਂ, ਐਮਐਲਏ ਤੁਸੀਂ ਨਹੀਂ, ਤੁਹਾਨੂੰ ਕੀ ਗ੍ਰਾਂਟ ਆਉਂਦੀ ਆ?
ਉਹ ਸੁਣ ਤਾਂ ਲੈ, ਸੁਣ ਤਾਂ ਲੈ, ਗੱਲ ਤਾਂ ਪੂਰੀ ਸੁਣ ਲੈ।
ਉਹ ਪੁੱਠੀਆਂ ਗੱਲਾਂ ਕਰਦੇ ਨੇ। ਹਾਂ।
ਠੀਕ ਹੈ ਨਾ? ਦੇਖ ਮੇਰੀ ਗੱਲ ਸੁਣ, ਮੈਂ ਕਲੱਬ ਵਾਲੇ ਮੁੰਡਿਆਂ ਨਾਲ ਕਰੂੰਗਾ ਗੱਲ ਵੀ ਭਾਈ ਤੁਸੀਂ ਕਰੋ ਪਿੰਡ ਦੇ ਵਿੱਚ ਪੰਜ ਚਾਰ ਕੁੜੀਆਂ ਦਾ ਵਿਆਹ, ਮੂਹਰੇ ਲੱਗੂਗਾ ਮੈਂ।
ਹੂੰ। ਹਾਂ। ਅੱਛਾ।
ਪੰਜ ਚਾਰ ਕੁੜੀਆਂ ਦੇ ਵਿਆਹ ਕਰਕੇ ਅੱਧੀ ਤਾਂ ਆਪਣੀ ਮਿੱਟੀ ਉੱਥੇ ਐਂ ਠੱਪੀ ਜਾਊ।
ਅੱਛਾ।
ਫੇਰ ਉਸ ਤੋਂ ਬਾਅਦ ਮੈਂ ਹੋਰ ਕੰਮ ਕਰੂੰਗਾ, ਜਿਨ੍ਹਾਂ ਦਾ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂ ਜਾਂ ਜਮੀ ਬਜ਼ੁਰਗ ਬੈਠੇ ਆ, ਉਹਨਾਂ ਨੂੰ ਲੈ ਕੇ ਹਜ਼ਾਰ ਹਜ਼ਾਰ ਰੁਪਏ ਦਾ ਰਾਸ਼ਨ ਕੇਰਾਂ ਦੇ ਦੂੰਗਾ।
ਅੱਛਾ।
ਹੈ ਕੋਈ 5-10 ਘਰਾਂ ਨੂੰ ਰਾਸ਼ਨ ਦੇ ਦੂੰਗਾ। ਸਿਆਲ ਆਉਣ ਵਾਲੇ ਹੈਗੇ, ਡੂਢ ਡੂਢ ਸੌ ਰੁਪਏ ਦੇ ਕੰਬਲ ਆਉਂਦੇ ਆ, ਮੈਂ ਸਾਰਿਆਂ ਨੂੰ ਵੰਡ ਦੂੰਗਾ। ਲੋਕ ਕਹਿਣਗੇ ਕਿੱਕਰ ਸਿੰਘ ਵਰਗਾ ਤਾਂ ਬੰਦਾ ਹੀ ਕੋਈ ਨਹੀਂ, ਕਿੱਕਰ ਸਿੰਘ ਵਰਗਾ ਬੰਦਾ ਹੀ ਕੋਈ ਨਹੀਂ। ਇੱਕ ਗੱਲ ਹੋਰ, ਜਿਹੜੇ ਆ ਨਵੇਂ ਜਿਹੇ ਮੁੰਡੇ ਆ ਉਹਦੇ ਵੱਸ ਚ ਕਰਨੇ ਆ ਨਾ, ਇਹ ਵੀ ਮੇਰਾ ਇੰਨੇ ਟਾਈਮ ਦਾ ਕੰਮ ਹੈ।
ਹੂੰ। ਹੋ ਕਿਵੇਂ?
ਹੁਣ ਪੁੱਛ ਕਿਵੇਂ? ਉਹ ਇਸ ਕਰਕੇ ਕਿ ਜਿੰਨੇ ਜਵਾਨ ਤੇ ਸਾਰੇ ਕਾਲਜ ਸਕੂਲ ਵਾਲੇ ਮੁੰਡੇ ਆ, ਇਹਨਾਂ ਨੂੰ ਮਗਰ ਲਾਉਣ ਦਾ ਤਰੀਕਾ ਮੇਰੇ ਕੋਲ ਆ। ਇਹਨਾਂ ਨੂੰ ਚਾਹੀਦਾ ਗਰਾਊਂਡ ਖੇਡਣ ਵਾਸਤੇ, ਤੇ ਮੇਰਾ ਕੀ ਆ, ਪੰਚਾਇਤੀ ਜ਼ਮੀਨ ਪਈ ਆ, ਉਹਨੂੰ ਸਫਾਈ ਕਰਾ ਕੇ 2-3 ਹਜ਼ਾਰ ਰੁਪਏ ਦੀ ਉੱਥੇ ਥਾਂ ਪੱਟ ਕੇ ਬਗਲ ਦਾਂਗੇ ਵੀ ਲਓ ਜੀ ਤੁਹਾਡਾ ਗਰਾਊਂਡ ਬਣ ਗਿਆ, ਖੇਡੋ ਇੱਥੇ। ਤੇ ਉਹ ਮੁੰਡੇ ਮੇਰੇ ਵੱਲ, ਪਿੰਡ 'ਚ ਤਾਂ ਬੱਲੇ ਬੱਲੇ ਹੋ ਜੂਗੀ, ਸਾਰਾ ਕੁਝ ਭੁੱਲ ਜਾਣਗੇ ਲੋਕ।
ਹਾਂ।
ਤੂੰ ਵੇਖੀ ਜਾਈਂ, ਇਹ ਕਲੰਕ ਲੁੰਕ ਨਹੀਂ ਰਹਿੰਦਾ। ਐਵੇਂ ਨਾ ਤੂੰ ਗੱਲਾਂ ਸੋਚੀ ਚੱਲਿਆ ਕਰ। ਚੱਲ ਆ ਜਾ ਹੁਣ, ਹੋਰ ਹੀ ਗੱਲਾਂ ਮਾਰੀ ਜਾਂਦੀ ਐ।
ਦੇਖ ਤਾਂ ਸਹੀ ਕਿਵੇਂ ਮੈਨੂੰ ਸਿਖਾਉਣ ਲੱਗਿਆ ਹੋਇਆ, ਮਿੱਟੀ ਇੱਧਰ ਨੂੰ ਪਾ ਦੂੰਗਾ, ਮਿੱਟੀ ਇੱਧਰ ਨੂੰ ਪਾ ਦੂੰਗਾ, ਮਿੱਟੀ ਇੱਧਰ ਨੂੰ ਪਾ ਦੂੰ, ਮਿੱਟੀ ਇੱਧਰ ਨੂੰ ਪਾ ਦੂੰ। ਵੀ ਭਲਿਆ ਲੋਕਾ, ਜੇ ਹਾਂ ਮਿੱਟੀ ਦੀਆਂ ਪਰਤਾਂ ਚੜ੍ਹ ਕੇ ਕਤਲ ਕੇਸ ਨਿਬੜਦੇ ਹੋਣ ਨਾ, ਤੇ ਲੋਕ ਤਾਂ ਰੋਜ਼ ਟਰਾਲੀਆਂ ਲਾਉਣ। ਗੱਲਾਂ ਕਰਦਾ, ਅਗਲੇ ਦਾ ਪੁੱਤ ਮਰਿਆ ਗਾ, ਕਿਤੇ ਊਈਂ ਨਿੱਕੀ ਮੋਟੀ ਖੇਡ ਨਹੀਂ ਹੈਗੀ। ਅਗਲੀ ਤਾਂ ਇਹ ਸੋਚਦੀ ਹੋਊ ਵੀ ਭੋਗ ਪਵੇ ਤੇ ਕਿਹੜੇ ਵੇਲੇ ਮੈਂ ਬਾਰਾ ਸਾਰਾ ਲਵਾਂ ਕਿੱਕਰ ਸਿਉਂਦਾ ਹੈ। ਤੇ ਤੈਨੂੰ ਕੀ ਲੱਗਦਾ ਵੀ ਤੂੰ ਕਰਕੇ ਦੋ ਕੁੜੀਆਂ ਦੇ ਵਿਆਹ ਆ ਲੋਕਾਂ ਸਿਰ ਤੇ ਤਾਂ ਤੂੰ ਆਪਦੇ ਤੋਂ ਉਹੀ ਗੱਲ ਆ ਵੀ ਕਤਲ ਕੇਸ ਨਿਬੇੜ ਦੇਗਾ।
ਓਏ ਇੱਥੇ ਖੜੀ ਕੀ ਬੁੜਬੁੜ ਕਰਨ ਲੱਗ ਗਈ?
ਆਉਂਦੀ ਆਉਂਦੀ ਕੁਛ ਨਹੀਂ।
ਜੱਸ ਪੁੱਤ ਸੌਂ ਜਾ, ਸੌਂ ਜਾ ਪੁੱਤ ਸੌਂ ਜਾ, ਮੇਰਾ ਸੋਹਣਾ ਲਾਲ ਸੌਂ ਜਾ, ਸੌਂ ਜਾ ਪੁੱਤ ਸੌਂ ਜਾ। ਨੀਨੀ ਆਈ ਹੈ ਮੇਰੇ ਪੁੱਤ ਨੂੰ, ਨੀਨੀ ਆਈ ਸੀ। ਚਲੋ ਹਾਂ, ਮਾਂ ਦਾ ਸੋਹਣਾ ਲਾਲ ਸੌਂ ਜਾ, ਸੌਂ ਜਾ। ਮੇਰਾ ਸੋਹਣੇ ਪੁੱਤ ਨੂੰ ਨੀਨੀ ਆ ਗਈ। ਹੂੰ ਹੂੰ।
ਨਾ ਤੈਨੂੰ ਕੀ ਹੋ ਗਿਆ ਹੁਣ?
ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ ਮੇਰਾ। ਨਾਲੇ ਮੰਮੀ ਠੀਕ ਆ?
ਮੰਮੀ ਤਾਂ ਠੀਕ ਨੇਗੇ। ਆ ਤੂੰ ਨਾ ਨਾਟਕ ਜੇ ਘੱਟ ਕਰਿਆ ਕਰ। ਜਾਣਦੀ ਆ ਮੈਂ ਤੈਨੂੰ, ਜਿਹੜਾ ਤੇਰਾ ਸਿਰ ਦੁਖ ਰਿਹਾ ਗਾ। ਕਿਉਂ ਪੰਗੇ ਲੈਣੀ ਹੁੰਨੀ ਆ? ਜਦ ਤੈਨੂੰ ਪਤਾ ਵੀ ਉਹ ਤੈਨੂੰ ਨਹੀਂ ਚੰਗਾ ਸਮਝਦੀ, ਫਿਰ ਨਾ ਜਾਇਆ ਕਰ ਉਹਦੇ ਕੋਲ।
ਜੇ ਮੈਂ ਨਹੀਂ ਉਹਨਾਂ ਦਾ ਧਿਆਨ ਰੱਖੂੰਗੀ, ਹੋਰ ਧਿਆਨ ਰੱਖੂਗਾ ਕੌਣ ਉਹਨਾਂ ਦਾ?
ਮਨਪ੍ਰੀਤ, ਮੈਂ ਬਹੁਤ ਪੁਰਾਣੀ ਜਾਣਦੀ ਆ ਤੈਨੂੰ। ਆ ਸੱਚੀ ਸੁੱਚੀ ਹੋ ਬਣਨ ਦਾ ਨਾ ਨਾਟਕ ਨਾ ਕਰ, ਠੀਕ ਹੈ? ਤੈਨੂੰ ਐਂ ਗੱਲ ਦਾ ਪਤਾ, ਤੇਰੀ ਸੱਸ ਚੱਕ ਕੇ ਨਾ ਤੈਨੂੰ ਬਾਹਰ ਮਾਰਨ ਲੱਗੀ ਸੀ। ਉਹ ਤਾਂ ਸ਼ੁਕਰ ਕਰ ਉਹ ਆਂਟੀ ਤੇ ਉਹਦੇ ਬੇਟੇ ਨੇ ਤੈਨੂੰ ਬਚਾ ਲਿਆ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਜਦੋਂ ਇੱਥੋਂ ਵਗ ਗਏ ਫਿਰ ਤੇਰਾ ਕੀ ਬਣੂਗਾ।
ਡਿੰਪਲ, ਇਹ ਮੇਰੇ ਵਾਸਤੇ ਕੋਈ ਨਵੀਆਂ ਗੱਲਾਂ ਨਹੀਂ। ਹੁਣ ਤੱਕ ਮੈਂ ਕੁੱਟ ਖਾ ਖਾ ਕੇ ਏਡੀ ਹੋ ਗਈ ਤੇ ਇੱਥੋਂ ਤੱਕ ਪਹੁੰਚ ਗਈ। ਜੇ ਅੱਗੇ ਵੀ ਮੇਰੇ ਨਾਲ ਕੁਝ ਮਾੜਾ ਹੋਊਗਾ ਨਾ, ਤਾਂ ਵੀ ਮੈਨੂੰ ਕੋਈ ਪਛਤਾਵਾ ਨਹੀਂ, ਕਿਉਂਕਿ ਹੁਣ ਤਾਂ ਮੈਨੂੰ ਆਪਦੇ ਆਪ ਤੇ ਯਕੀਨ ਹੋ ਗਿਆ ਵੀ ਰੱਬ ਨੇ ਮੇਰੇ ਕਰਮਾਂ 'ਚ ਲਿਖਿਆ ਹੀ ਇਹ ਸਾਰਾ ਕੁਝ ਆ।
ਇਹ ਤੇਰਾ ਦਿਮਾਗ ਕਿੱਦਾਂ ਦਾ ਆ? ਤੂੰ ਸ਼ੁਰੂ ਤੋਂ ਹੀ ਇਦਾਂ ਦੀ ਰਹੀ ਐ। ਸਾਰਾ ਦਿਨ ਨਾ ਤੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸੀ, ਬਸ ਮੈਂ ਸੱਚੀ ਹੋ ਕੇ ਦਿਖਾਣਾ ਹੈ, ਬਸ ਰੱਬ ਐ ਆ, ਹਾਏ ਮੇਰੀ ਜ਼ਿੰਦਗੀ ਐ ਆ, ਤਾਂ ਹੀ ਤੇਰੇ ਨਾਲ ਆਹ ਸਭ ਕੁਝ ਹੋ ਰਿਹਾ ਹੈ।
ਮੈਨੂੰ ਸ਼ੁਰੂ ਤੋਂ ਰੱਖੇ ਗਿਆ ਹੀ ਗਿਆ।
ਨਾ ਤੈਨੂੰ ਸ਼ੁਰੂ ਤੋਂ ਕਿਹਨੇ ਐ ਰੱਖ ਲਿਆ, ਦੱਸੀ ਮੈਨੂੰ?
ਚੱਲ ਚੰਗਾ, ਮੇਰਾ ਬਾਹਲਾ ਮੂੰਹ ਨਾ ਖਲਵਾ। ਨਾਲੇ ਮੈਂ ਨਹੀਂ ਚਾਹੁੰਦੀ ਵੀ ਮੈਂ ਕੋਈ ਕਲੇਸ਼ ਕਰਾਂ ਕਿਸੇ ਨਾਲ, ਮੈਂ ਤਾਂ ਪਹਿਲਾਂ ਹੀ ਨਹੀਂ ਠੀਕ ਆ।
ਇੱਕ ਤਾਂ ਨਾ ਮੈਂ ਇੱਥੇ ਤੇਰਾ ਦੁੱਖ ਵੰਡਾਉਣ ਆਈ ਆ, ਠੀਕ ਹੈ? ਕੋਈ ਇੱਥੇ ਤੇਰੇ ਨਾਲ ਲੜਨ ਨਹੀਂ ਆਈ। ਮੈਨੂੰ ਕੋਈ ਸ਼ੌਂਕ ਨਹੀਂ ਸੀ ਇੱਥੇ ਆਉਣ ਦਾ, ਫਿਰ ਵੀ ਮੈਂ ਸੋਚਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਮੇਰੀ ਭੈਣ ਆ।
ਜਿਹੜੀ ਸੱਚੀ ਗੱਲ ਸੀ ਉਹ ਮੈਂ ਕਰਤੀ, ਫਿਰ ਤੈਨੂੰ ਹੁਣ ਉਹ ਕਾਹਤੋਂ ਹੁੰਦਾ, ਗੁੱਸਾ ਕਾਹਤੋਂ ਆਉਂਦਾ?
ਗੁੱਸਾ ਨਾ ਹੋਵੇ ਤਾਂ ਹੋਰ ਕੀ ਹੋਵੇ ਯਾਰ। ਮੈਂ ਤਾਂ ਤਾਂ ਆਈ ਆ ਵੀ ਚੱਲ ਤੈਨੂੰ ਥੋੜਾ ਜਿਹਾ ਹੌਸਲਾ ਹੋਊਗਾ। ਤੂੰ ਸਗੋਂ ਹੋਰ ਹੀ ਕੁਝ ਬੋਲੀ ਜਾਂਦੀ ਆ ਮੈਨੂੰ, ਪੁੱਠਾ ਮੈਨੂੰ ਬੋਲਣ ਲੱਗ ਗਈ।
ਇਹੋ ਜਿਹੀ ਹੌਸਲਾ ਅਫਜ਼ਾਈ ਨਾਲੋਂ ਨਾ ਮੈਂ ਹੀ ਚੰਗੀ ਆ, ਨਾ ਦੇ ਮੈਨੂੰ ਹੌਸਲਾ ਕੋਈ ਵੀ।
ਵਾਹ ਜੀ ਵਾਹ, ਅੱਜ ਦਾ ਤਾਂ ਸੱਚੀ ਕਹਿੰਦੇ ਟਾਈਮ ਹੀ ਨਹੀਂ ਹੈਗਾ, ਭੈਣ ਭਰਾਵਾਂ ਕੋਲ ਜਾਣ ਦਾ ਵੀ ਟਾਈਮ ਨਹੀਂ। ਜੇ ਉਹਨੂੰ ਤਾਂ ਦੁੱਖ ਆਉਂਦਾ ਨਾ, ਸਗੋਂ ਫੋਨ ਤੇ ਹੀ ਪੁੱਛ ਲਓ ਵੀ ਭਾਈ ਠੀਕ ਹੈ।
ਅੱਜ ਤੱਕ ਕਿੰਨਾ ਕੁ ਮੇਰੇ ਨਾਲ ਕੋਈ ਦੁੱਖਾਂ ਸੁੱਖਾਂ 'ਚ ਖੜਿਆ ਹੈਗਾ?
ਹਾਂ, ਤੂੰ ਤਾਂ ਰੁਲਦੀ ਫਿਰਦੀ ਸੀ, ਕਿਉਂ ਨਹੀਂ ਕੌਣ ਤੇਰੇ ਨਾਲ ਖੜਿਆ ਕੋਈ? ਬਥੇਰਾ ਮੇਰੀ ਮਾਂ ਨੇ ਤੇਰਾ ਕਰ ਲਿਆ।
ਰੋਲਣ ਜੋਗੀ ਛੱਡਿਆ ਸੀ ਮੈਨੂੰ। ਉਹ ਤਾਂ ਬਸ ਪਤਾ ਨਹੀਂ ਕਿਵੇਂ ਕਿੱਧਰੋਂ ਟਾਈਮ ਦੀ ਹੇਰ ਫੇਰ ਹੋਈ, ਬਸ ਮੈਨੂੰ ਇਸ ਘਰ 'ਚ ਆਉਣਾ ਪੈ ਗਿਆ। ਤਾਂ ਕਰਕੇ ਮਾੜੀ ਮੋਟੀ ਜ਼ਿੰਦਗੀ ਸਵਰ ਗਈ, ਨਹੀਂ ਮੇਰੀ ਤਾਂ ਸਾਰੀ ਜ਼ਿੰਦਗੀ ਨਰਕ ਹੀ ਸੀ ਜਿਉਂਦੇ ਜੀ।
ਜਿਵੇਂ ਮਰਜ਼ੀ ਸੀ, ਮੇਰੀ ਮਾਂ ਨੇ ਤਾਂ ਤੇਰਾ ਵਿਆਹ ਕੀਤਾ ਨਾ, ਤੈਨੂੰ ਬਾਹਰ ਤਾਂ ਨਹੀਂ ਕੱਢਿਆ ਸੀ। ਬਾਕੀ ਤੇਰੀ ਕਿਸਮਤ ਹੈ ਵੀ ਹੁਣ ਤੇਰੇ ਨਾਲ ਕੀ ਬਣੀ ਹੈ।
ਮੈਂ ਤਾਂ ਪਹਿਲਾਂ ਹੀ ਕਿਸਮਤ ਨੂੰ ਦੋਸ਼ ਦਿੰਨੀ ਆ, ਮੈਂ ਤਾਂ ਕਿਸੇ ਤੇ ਇਲਜ਼ਾਮ ਕੋਈ ਲਾਇਆ ਹੀ ਨਹੀਂ।
ਮੈਂ ਹੀ ਬੇਵਕੂਫ ਹਾਂ, ਮੇਰਾ ਘਰ ਵਾਲਾ ਤਾਂ ਚੰਗਾ ਭਲਾ ਮੈਨੂੰ ਫੋਨ ਕਰਦਾ ਫਿਰਦਾ ਵੀ ਆ ਜਾ ਘਰੇ। ਕੋਈ ਨਹੀਂ, ਮੈਂ ਤਾਂ ਹੁਣ ਉਹਨੂੰ ਕਹਿੰਦੀ ਆ ਮੈਨੂੰ ਲੈ ਜਾ ਇੱਥੋਂ ਦੀ।
ਵਗ ਜਾ ਫਿਰ, ਆਪਦੇ ਘਰ ਨੂੰ ਤਾਂ ਹਰ ਕੋਈ ਸਿਆਣਾ।
ਤੇਰੀ ਚੁੱਪ ਕਰ ਜਾ, ਤੇਰੀ ਮਾਸੀ ਆ ਗਈ।
ਨਾਲੇ ਹਰ ਇੱਕ।
ਬੈਠੋ ਮਾਸੀ ਜੀ।
ਕੀ ਗੱਲ ਡਿੰਪਲ ਪੁੱਤ, ਇਹਦਾ ਤਾਂ ਕੋਈ ਪਹਿਲਾਂ ਹੀ ਨਹੀਂ ਆਉਂਦਾ ਤੇ ਫਿਰ ਤੂੰ ਜਾਣ ਦੀ ਆਪਦੀ ਗੱਲ ਕਰੀ ਨਹੀਂ ਵੀ ਮੈਂ ਜਾਣਾ ਹੈਗਾ।
ਨਹੀਂ ਨਹੀਂ, ਉਹ ਤਾਂ ਮੈਂ ਇਹਨੂੰ ਸਮਝਾਉਂਦੀ ਪਈ ਸੀਗੀ। ਇਹਨੂੰ ਚੰਗਾ ਭਲਾ ਪਤਾ ਜੀ ਵੀ ਮਾਸੀ ਜੀ ਠੀਕ ਨਹੀਂ ਹੈਗੇ, ਦਿਮਾਗੀ ਹਾਲਤ ਵੀ ਠੀਕ ਨਹੀਂ ਹੈਗੀ ਹੁਣ ਉਹਨਾਂ ਦੀ, ਪਰ ਪਤਾ ਨਹੀਂ ਕਿਉਂ ਇਹ ਬਾਰ-ਬਾਰ ਉਹਨਾਂ ਨੂੰ ਜਾ ਕੇ ਤੰਗ ਕਰਦੀ ਆ। ਮੈਂ ਇਹਨੂੰ ਕਹਿੰਦੀ ਹੁੰਦੀ ਤੂੰ ਉਹਨਾਂ ਨੂੰ ਨਾ ਡਿਸਟਰਬ ਕਰਿਆ ਕਰ, ਥੋੜੀ ਦੇਰ ਉਹਨਾਂ ਨੂੰ ਇਕੱਲਾ ਛੱਡ ਦੇ।
ਨਹੀਂ ਪੁੱਤ, ਇਹ ਦੋਨੇ ਨਹੀਂ ਠੀਕ ਹੈਗੀਆਂ। ਦੋਨਾਂ ਦੀ ਹਾਲਤ ਦੇਖ ਇਹਨਾਂ ਦੀ ਕੀ ਹੋਈ ਪਈ ਹੈਗੀ, ਤੇ ਜੇ ਆਪਾਂ ਹੀ ਨਾ ਇਹਨਾਂ ਦਾ ਕੋਈ ਬੁਰੇ ਵਕਤ 'ਚ ਸਾਥ ਦੇਵਾਂਗੇ, ਹੋਰ ਕੌਣ ਦੇਊਗਾ?
ਉਹੀ ਤਾਂ ਗੱਲ ਹੈ ਨਾ ਜੀ। ਦੇਖੋ, ਬੇਸ਼ੱਕ ਮੇਰੀ ਸੱਸ ਨਾ ਲੱਖ ਮਾੜੀ ਆ, ਮੈਨੂੰ ਬਥੇਰਾ ਕੁਝ ਬੋਲਦੀ ਆ, ਪਰ ਮੈਂ ਉਹਦੀ ਪਰਵਾਹ ਨਹੀਂ ਕੀਤੀ। ਮੈਂ ਤਾਂ ਅਗਲੀ ਨੂੰ ਨਾਲ ਦੀ ਨਾਲ ਕਹਿਤਾ, ਮੈਂ ਕਿਹਾ ਇਸ ਟਾਈਮ ਮੇਰੀ ਭੈਣ ਤੇ ਦੁੱਖ ਆ, ਮੈਂ ਤਾਂ ਉਹਦੇ ਕੋਲ ਜਾਣਾਗਾ। ਹੁਣ ਇਹਦੇ ਨਾਲ ਮੈਂ ਨਹੀਂ ਖੜੂੰਗੀ, ਹੋਰ ਦੱਸੋ ਕੌਣ ਖੜੂਗਾ?
ਹਾਂ ਇਹ ਤਾਂ ਪੁੱਤ ਮੈਂ ਕਹਿਣੀ ਆ, ਹੋਰ ਇਹਦੇ ਕੋਲੇ ਕੌਣ ਆਵੇ ਵਿਚਾਰੀ ਕੋਲੇ? ਜੇ ਇਹਦਾ ਮਾਂ ਪਿਓ ਹੋਵੇ ਤਾਂ ਉਹ ਆਵੇ, ਕੋਈ ਹੋਰ ਆਪਦਾ ਭੈਣ ਭਾਈ ਹੋਵੇ ਉਹ ਆਵੇ। ਹੁਣ ਤੁਹਾਡਾ ਹੀ ਹੱਕ ਆ ਭਾਈ, ਜਾਂ ਮੈਂ ਬੈਠੀ ਆ ਜਾਂ ਤੁਸੀਂ ਹੋ ਇੱਥੇ, ਤੇ ਇਹਨਾਂ ਨੂੰ ਆਏ ਛੱਡ ਕੇ ਜਾਣ ਨੂੰ ਮੇਰਾ ਤਾਂ ਦਿਲ ਨਹੀਂ ਕਰਦਾ। ਤੂੰ ਦੇਖ ਲੈ ਭਾਈ, ਹੁਣ ਤੂੰ ਕੀ ਸੋਚਦੀ ਏ?
ਨਾ ਜੀ ਨਾ, ਮੈਂ ਕਿੱਥੇ ਜਾਣੀ ਇਹਨੂੰ ਛੱਡ ਕੇ, ਮੈਂ ਤਾਂ ਆਪ ਇਹਦੇ ਕੋਲ ਆ। ਸੱਚੀ ਗੱਲ ਦੱਸਾਂ ਨਾ, ਇਹੋ ਜਿਹਾ ਟਾਈਮ ਤਾਂ ਪ੍ਰਮਾਤਮਾ ਕਿਸੇ ਤੇ ਨਾ ਲਿਆਵੇ। ਇਹ ਤਾਂ ਬਾਲੇ ਚੰਗੇ ਸੁਭਾਅ ਦੀ ਆ, ਪਰ ਪਤਾ ਨਹੀਂ ਇਹਦੀ ਕਿਸਮਤ ਨੂੰ ਕੀ ਹੋ ਗਿਆ ਵਿਚਾਰੀ ਦੀ ਨੂੰ।
ਬਾਕੀ ਪੁੱਤ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਖੁਸ਼ੀਆਂ ਹੁੰਦੀਆਂ ਉਦੋਂ ਤਾਂ ਅਗਲਾ ਅਣਸੱਦਾ ਹੀ ਆ ਜਾਂਦਾ, ਤੇ ਜਦੋਂ ਦੁੱਖ ਹੁੰਦੇ ਆ ਉਦੋਂ ਹਰ ਇੱਕ ਪਾਸਾ ਵੱਟਣ ਲੱਗ ਜਾਂਦਾ ਵੀ ਇਹ ਦੁਖੀ ਆ, ਕਿਤੇ ਆਪਾਂ ਨੂੰ ਇਹਨਾਂ ਦਾ ਦੁੱਖ ਨਾ ਬਣਾਉਣਾ ਪੈ ਜੇ।
ਇਹ ਤਾਂ ਜੀ ਆਪਣੀ ਆਪਣੀ ਸੋਚ ਆ। ਮੇਰੀ ਮਾਂ ਨੇ ਤਾਂ ਬਥੇਰਾ ਲਾਡ ਪਿਆਰ ਨਾਲ ਰੱਖੀ ਆ ਇਹ।
ਸ਼ਾਬਾਸ਼ ਪੁੱਤ ਤੇਰੀ ਮਾਂ ਦੇ, ਜਿਹਨੇ ਇੰਨੇ ਸ਼ੌਂਕ ਨਾਲ ਇਹਨੂੰ ਪਾਲਿਆ ਹੈਗਾ, ਪਰ ਜਿੰਨੇ ਸ਼ੌਂਕ ਨਾਲ ਪਾਲੀ ਸੀ ਉਹੋ ਜਿਹੀ ਕਿਸਮਤ ਨਹੀਂ ਨਾ ਲਿਖੀ ਰੱਬ ਨੇ। ਨਿਆਣੀ ਉਮਰ ਹੈ ਤੇ ਦੁੱਖ ਦੇਖ ਕਿੱਡੇ ਕਿੱਡੇ ਲਿਖੇ ਇਹਦੇ ਕਰਮਾਂ 'ਚ।
ਚਾਹ ਪੀਏਂਗੀ ਮਨਪ੍ਰੀਤ? ਲਿਆਵਾਂ? ਤੁਸੀਂ ਮਾੜਾ ਇਹਨੂੰ ਸਮਝਾਓ, ਕੁਛ ਖਾਂਦੀ ਪੀਂਦੀ ਵੀ ਨਹੀਂ ਫਿਰ ਐਂ ਤਾਂ।
ਚੱਲ ਕੋਈ ਨਹੀਂ, ਤੂੰ ਚਾਹ ਬਣਾ ਲਿਆ, ਮੈਂ ਇੱਥੇ ਬੈਠੀ ਹੈਗੀ, ਪੀਊਗੀ ਚਾਹ ਇਹ, ਤੂੰ ਬਣਾ ਕੇ ਲਿਆ।
ਠੀਕ ਹੈ ਜੀ।
ਮਨਪ੍ਰੀਤ ਪੁੱਤ, ਕੁਛ ਖਾਏ ਪੀਏਂਗੀ ਫੇਰ ਹੀ ਜਾ ਕੇ ਕੋਈ ਆਪਦੀ ਮਾਂ ਦੀ ਸੰਭਾਲ ਕਰੇਂਗੀ, ਨਾਲੇ ਆਪਦਾ ਘਰ ਦੇਖੇਂਗੀ। ਜੇ ਤੂੰ ਆਈਂ ਬੈਠੀ ਰਹੀ ਫਿਰ ਤਾਂ ਤੁਹਾਡੇ ਘਰ ਦਾ ਹੀ ਬੁਰਾ ਹਾਲ ਹੋ ਜਾਊਗਾ।
ਕੋਈ ਨਹੀਂ ਮਾਸੀ, ਸੰਭਲਣ ਤੇ ਹੌਲੀ ਹੌਲੀ ਟਾਈਮ ਲੱਗਦਾ।
ਲੱਗਦਾ ਤਾਂ ਹੈ ਪੁੱਤ, ਪਰ ਇਹ ਦੇਖ ਤੂੰ ਹੁਣ ਤੇਰੀ ਮਾਂ ਦੀ ਹਾਲਤ ਕੰਨੀ ਵੀ ਉਹਨੂੰ ਤਾਂ ਆਪਾਂ ਚੱਲ ਨਹੀਂ ਹਜੇ ਠੀਕ ਕਰ ਸਕਦੇ, ਪਰ ਤੂੰ ਤਾਂ ਮਾੜਾ ਮੋਟਾ ਹੌਸਲਾ ਕਰ ਲਾ। ਜੇ ਤੂੰ ਸੰਭਲ ਜੇ ਨਾ, ਸਾਨੂੰ ਵੀ ਐ ਹੋ ਜੇ ਵੀ ਹਾਂ ਤੇਰੀ ਮਾਂ ਦੀ ਕੇਅਰ ਕਰਨ ਵਾਲੀ ਤੂੰ ਹੈਗੀ ਐ। ਅਸੀਂ ਵੀ ਪੁੱਤ ਅਕਸਰ ਕਿੰਨਾ ਕੁ ਚਿਰ ਆਪਦਾ ਘਰ ਛੱਡਾਂਗੇ, ਸਾਨੂੰ ਵੀ ਜਾਣਾ ਚਾਹੀਦਾ ਕੋਈ ਇੱਕ ਅੱਧਾ ਦਿਨ।
ਕੋਈ ਨਹੀਂ ਮਾਸੀ, ਫਿਕਰ ਨਾ ਕਰੋ, ਅੱਜ ਨਹੀਂ ਤਾਂ ਕੱਲ ਮੈਂ ਤਾਂ ਆਪ ਹੀ ਆਪਦੇ ਆਪ ਨੂੰ ਸੰਭਾਲ ਲੂੰਗੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਵੀ ਮੈਨੂੰ ਮੰਮੀ ਵਾਂਗੂ, ਮਾਂ ਵਾਂਗੂ ਪਿਆਰ ਦੇ ਰਹੇ ਹੋ। ਜਿਵੇਂ ਮੰਮੀ ਮੈਨੂੰ ਇੰਨਾ ਚਾਹੁੰਦੇ ਸੀ, ਇੰਨਾ ਪਿਆਰ ਨਾਲ ਬੁਲਾਉਂਦੇ ਸੀ, ਤੁਸੀਂ ਵੀ ਜਮਾਂ ਉਹਨਾਂ ਵਰਗੇ ਹੀ ਹੋ।
ਕੋਈ ਨਹੀਂ ਪੁੱਤ, ਤੇਰੀ ਮੰਮੀ ਤੈਨੂੰ ਪਿਆਰ ਨਾਲ ਹੀ ਬੁਲਾਉਣ ਲੱਗ ਜੂਗੀ। ਰੱਖ ਉਹ ਤੇ ਪਰਮਾਤਮਾ ਤੇ ਭਰੋਸਾ ਹੈਗਾ ਨਾ, ਉਹ ਉਹਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਚੱਲ ਤੂੰ ਉੱਠ ਕੇ ਨਾ ਮਾੜਾ ਮੋਟਾ ਬਾਹਰ ਅੰਦਰ ਤੁਰਿਆ ਫਿਰਿਆ ਕਰ, ਕੋਈ ਬਾਹਰ ਕੰਮ ਕਰਿਆ ਕਰ। ਸਾਰਾ ਦਿਨ ਅੰਦਰ ਵੜ ਕੇ ਬੈਠੀ ਰਹਿੰਦੀ ਐ, ਤਾਂ ਹੀ ਤਾਂ ਤੂੰ ਸੋਚੀ ਜਾਂਦੀ ਐ, ਬਸ ਉਹੀ ਗੱਲਾਂ ਦਿਮਾਗ ਤੇ ਚੜੀ ਜਾਂਦੀਆਂ ਤੇਰੇ।
ਕੋਈ ਨਹੀਂ ਮਾਸੀ।
ਆ ਜਾ, ਉੱਠ ਕੇ ਆ ਬਾਹਰ, ਆਪਾਂ ਚਾਹ ਪੀਣਾ।
ਹਾਏ ਰੱਬਾ, ਇੰਨੀ ਜ਼ੋਰ ਦੇ ਦਰਵਾਜ਼ਾ! ਬੋਲਦੇ ਨਹੀਂ, ਮੇਰੀ ਗੱਲ ਸੁਣੋ।
ਹੂੰ।
ਖੜੇ ਹੋ ਜੋ, ਪੁਲਿਸ ਆ ਗਈ ਬਾਹਰ।
ਹੈ?
ਹਾਂ।
ਹੈ?
ਆਦੇ ਦਰਵਾਜ਼ਾ ਜ਼ੋਰ ਜ਼ੋਰ ਦੀ ਖੜਕੇ ਆਂਦਾ।
ਪੁਲਿਸ ਆ ਗਈ।